ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਖੜੇ ਆ ਪਿੰਡ ਮਹਾਰਾਜ ਆਪਣੇ ਭਰਾ ਅਰਸ਼ੂ ਦੇ ਕੋਲੇ, ਤੇ ਆਪਣੇ ਭਰਾ ਕੋਲੋਂ ਆਹ ਦਵਾਈ ਮਿਲਦੀ ਹੈ ਇੱਕ, ਮਤਲਬ ਦਵਾਈ ਨਹੀਂ ਕਹਿ ਸਕਦੇ, ਚੂਰਨਾ ਹੈਗਾ ਤਾਂ ਦੇਸੀ ਚੂਰਨਾ, ਦੇਸੀ ਚੀਜ਼ਾਂ ਤੋਂ ਬਣਦਾਗਾ ਇਹ, weight ਘਟਾਉਣ ਵਾਸਤੇ ਸਪੈਸ਼ਲੀ। ਤੇ ਬਾਕੀ ਸਾਰੀ ਗੱਲਬਾਤ ਆਪਾਂ ਤੁਹਾਡੀ ਆਪਣੇ ਭਰਾ ਨਾਲ ਕਰਾਉਣੇ ਆਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਆਪਣੇ ਆਹ ਜਿਹੜਾ ਚੂਰਨ ਹੈਗਾ, ਇਹਦੇ ਬਾਰੇ ਤੁਸੀਂ ਆਪਣੇ ਭਰਾਵਾਂ ਨੂੰ ਕੁਝ ਕੁ ਦੱਸੋਗੇ?
ਇਹ ਬਾਈ ਝਨੀਰ ਦੇ ਬੰਦੇ ਤਿਆਰ ਕਰਦੇ ਆ। ਇਹ ਆਪਣੀ ਦੁਕਾਨ ਤੋਂ ਮਹਾਰਾਜ ਕੋਟਲੀ ਬਾਜ਼ਾਰ 'ਚ ਫੌਜੀ ਅਰਨਾ ਸਟੋਰ ਤੋਂ ਮਿਲਦਾ ਏ। ਜੇ ਕਿਸੇ ਨੇ ਮੰਗਾਉਣਾ ਹੋਵੇ ਜਾਂ ਕੋਈ ਰਾਮਪੁਰਾ ਫੂਲ ਦੇ ਨੇੜੇ ਤੇੜੇ ਦਾ ਉੱਥੇ ਨਹੀਂ ਜਾ ਸਕਦਾ, ਸਾਡੇ ਤੋਂ ਆ ਕੇ ਲਿਜਾ ਸਕਦਾ।
ਹਾਂਜੀ ਵੀਰੇ। ਹਾਂਜੀ।
ਪੰਜ ਸੌ ਰੁਪਈਆ ਇਹਦਾ ਰੇਟ ਆ ਤੇ ਪੇਟ ਤੇ ਤੇ weight ਤੇ ਅਸਰ ਕਰਦਾ ਇਹ, ਉਹਨੂੰ ਘਟਾਉਂਦਾ ਇਹ।
ਹਾਂਜੀ ਮਿੱਤਰੋ, ਤੇ ਸਭ ਤੋਂ ਪਹਿਲਾਂ ਬਾਈ ਨੇ ਇਹਨਾਂ ਨੇ ਪਹਿਲਾਂ ਆਪ ਯੂਜ਼ ਕਰਕੇ ਦੇਖਿਆ, ਐਦਾਂ ਨਹੀਂ ਹੈਗਾ ਕੋਈ ਚੱਕ ਕੇ ਉਹੀ ਚੱਕ ਕੇ ਆ ਗਿਆ ਦਵਾਈ, ਹਨਾ, ਵੀ ਦਵਾਈ ਹੋਊਗੀ ਚੂਰਨ ਕੋਈ ਵੀ ਚੱਕ ਕੇ ਉਹੀ ਐਡ ਕਰਨ ਲੱਗ ਗਏ। ਇਹ ਬਾਈ ਨੇ ਪਹਿਲਾਂ ਆਪ ਖਾਧਾਗਾ, ਬਾਈ ਦਾ ਪੰਦਰਾਂ ਕਿਲੋ ਅਠਾਰਾਂ ਕਿਲੋ weight ਘਟਿਆਗਾ ਪਹਿਲਾਂ, ਤਾਂ ਕਰਕੇ ਬਾਈ ਆਪ ਲੈ ਕੇ ਆਏ ਆ। ਤੇ ਹੁਣ ਇਹਨਾਂ ਕੋਲੋਂ ਆਪਦੇ ਕੋਲੋਂ ਮਿਲਦਾਗਾ, ਤੇ ਉਹ ਕਦੋਂ ਮਰਜ਼ੀ ਆ ਕੇ ਲਿਜਾ ਸਕਦੇ ਆ। ਕੰਟੈਕਟ ਕਰ ਸਕਦੇ ਹੋ ਬਾਈ ਨੂੰ, ਕਦੋਂ ਮਰਜ਼ੀ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਤੁਹਾਨੂੰ ਦੱਸ ਦਿੰਦੇ ਆ। ਬਾਈ, ਇੱਕ ਵਾਰ ਨੰਬਰ ਬੋਲ ਦਿਓ ਆਪਦਾ।
ਨੜਿਨਵੇਂ ਇੱਕ ਅਠਵੰਜਾ ਜੀ ਅਠਾਹਠ ਅੱਠ ਪੰਤਾਲੀ ਜੀ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਜੀ।
ਨੜਿਨਵੇਂ ਇੱਕ ਅਠਵੰਜਾ ਜੀ ਅਠਾਹਠ ਅੱਠ ਪੰਤਾਲੀ ਜੀ।
ਹਾਂਜੀ, ਠੀਕ ਹੈ ਜੀ।